ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਨਾ ਮੈਂ ਰੋਪੜ ਗਿਆ ਤਾ ਆਪਣੀ ਦੁਕਾਨ ਤੇ, ਤਾਂ ਰਸਤੇ 'ਚ ਆਉਂਦੇ ਹੋਏ ਮੈਨੂੰ ਅਨਾਨਾਸ ਵਾਲੀ ਰੇਹੜੀ ਦਿਖੀ। ਮੈਂ ਕਿਹਾ ਚਲੋ ਬੱਚਿਆਂ ਵਾਸਤੇ ਫਲ ਲੈ ਚੱਲਦੇ ਹਾਂ। ਤਾਂ ਉੱਥੇ ਮੈਂ ਇਹ ਵੀ ਵੇਖਿਆ ਕਿ ਉਹਦੇ ਨਾਲ ਨਾਲ ਹੋਰ ਵੀ ਕਾਫੀ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਸੀ, ਕੋਈ ਆਈਸਕ੍ਰੀਮ ਦੀ, ਕੋਈ ਕੁਲਚਿਆਂ ਦੀ, ਕੋਈ ਬਰਗਰਾਂ ਦੀ, ਕੋਈ ਅੰਬ ਦੀ, ਕੋਈ ਕੇਲਿਆਂ ਦੀ। ਯਾਨੀ ਕਿ ਜਿੰਨੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਸੀ, ਸਾਰੀਆਂ ਪਰਦੇਸੀਆਂ ਦੀਆਂ ਸੀ। ਅਤੇ ਬੜਾ ਮੈਨੂੰ ਇਹ ਦੇਖ ਕੇ ਅਫਸੋਸ ਹੋਇਆ ਕਿ ਸਾਡੇ ਪੰਜਾਬੀ ਮੁੰਡੇ ਇਹ ਕੰਮ ਕਿਉਂ ਨਹੀਂ ਕਰ ਸਕਦੇ ਯਾਰ। ਇੰਨਾ ਇੰਨਾ ਪੈਸਾ ਖਰਚ ਕੇ ਅਰਬ ਕੰਟਰੀਆਂ 'ਚ ਜਾਂਦੇ ਆ, ਉਹ ਇਹ ਕੰਮ ਕਿਉਂ ਨਹੀਂ ਕਰ ਸਕਦੇ? ਫਲਾਂ ਦਾ ਕੰਮ ਕਰੋ ਯਾਰ, ਆਪਣੇ ਪਰਿਵਾਰਾਂ 'ਚ ਰਹੋ, ਸਬਜ਼ੀ ਦਾ ਕੰਮ ਕਰੋ, ਹੋਰ ਕਿੰਨੇ ਕਾਰੋਬਾਰ ਆ। ਇਹ ਪਰਦੇਸੀ ਬਿਹਾਰ ਤੇ, ਕੋਈ ਬੰਗਾਲ ਤੇ, ਕੋਈ ਨੇਪਾਲ ਤੇ, ਕੋਈ ਯੂਪੀ ਤੇ ਆ ਕੇ ਜਦ ਕੰਮ ਕਰ ਸਕਦੇ ਆ, ਚੰਗੀ ਤਕੜੀ ਆਮਦਨ ਕਮਾ ਸਕਦੇ ਆ, ਆਪਣੇ ਪਰਿਵਾਰਾਂ ਨੂੰ ਖੁਸ਼ਹਾਲ ਬਣਾ ਸਕਦੇ ਆ, ਤਾਂ ਸਾਡੇ ਪੰਜਾਬੀ ਇੱਥੇ ਰਹਿ ਕੇ, ਪਰਦੇਸਾਂ ਦਾ ਖਹਿੜਾ ਛੱਡ ਕੇ ਇਹ ਕੰਮ ਕਿਉਂ ਨਹੀਂ ਕਰ ਸਕਦੇ ਬਈ? ਬੜਾ ਅਫਸੋਸ ਹੁੰਦਾ ਯਾਰ, ਦੇਖ ਕੇ ਦੁੱਖ ਹੁੰਦਾ ਏ ਕਿ ਸਾਨੂੰ ਸਾਨੂੰ ਨਾ ਜਦ ਬਾਈ ਕਿਸੇ ਲੇਬਰ ਵਾਲੇ ਦੀ ਵੀ ਜ਼ਰੂਰਤ ਪੈਂਦੀ ਹੈ ਤਾਂ ਸਾਨੂੰ ਪਰਦੇਸੀਆਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ। ਇਸੀ ਕਰਕੇ ਮੈਂ ਆਪਣੇ ਚੈਨਲ ਤੇ ਹੁਣ ਇਹੀ ਕਨਸੈਪਟ ਚੁਣ ਲਿਆ ਮੈਂ ਕਿ ਮੈਂ ਜਿਹੜੇ ਸਾਡੇ ਪੰਜਾਬੀ ਮੁੰਡੇ ਕੰਮ ਕਰਦੇ ਆ, ਮੈਂ ਉਹਨਾਂ ਦੀਆਂ ਹੀ ਜ਼ਿਆਦਾਤਰ ਵੀਡੀਓ ਪਾਊਂਗਾ ਅਤੇ ਜਿਹੜੇ ਪਰਦੇਸੀ ਕੰਮ ਕਰਦੇ ਆ, ਮੈਂ ਇਹਨਾਂ ਦੀਆਂ ਵੀ ਵੀਡੀਓ ਪਾਊਂਗਾ। ਇਹ ਪਰਦੇਸੀਆਂ ਦੀਆਂ ਵੀਡੀਓ ਮੈਂ ਉਹਨਾਂ ਲੋਕਾਂ ਨੂੰ ਦਿਖਾਉਣ ਵਾਸਤੇ ਪਾਊਂਗਾ ਜਿਹੜੇ ਕਹਿੰਦੇ ਆ ਪੰਜਾਬ ਦੇ ਵਿੱਚ ਕੰਮ ਨਹੀਂ ਹੈ। ਬਾਈ, ਕੰਮ ਪੰਜਾਬ ਦੇ ਵਿੱਚ ਬਹੁਤ ਆ, ਤੁਸੀਂ ਕਰਨੇ ਵਾਲੇ ਬਣੋ। ਆਹ ਦੇਖੋ, ਇਹ ਵੀ ਤਾਂ ਆਪਣੇ ਪਰਿਵਾਰਾਂ ਨੂੰ ਪਾਲ ਰਹੇ ਆ ਯਾਰ, ਵਧੀਆ ਵਧੀਆ ਘਰ ਬਣਾਏ ਹੋਏ ਆ ਇਹਨਾਂ ਨੇ। ਸੋ ਮੇਰਾ ਵੀਰ, ਆਪਣੇ ਪੰਜਾਬ ਦੇ ਵਿੱਚ ਰਹੋ, ਆਪਣੇ ਪਰਿਵਾਰਾਂ 'ਚ ਰਹੋ, ਰਹਿ ਕੇ ਕੰਮ ਕਰੋ ਵੀਰੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ ਔਰ ਸਾਡੇ ਚੈਨਲ ਨੂੰ ਕਰ ਲੈਣਾ ਜੀ ਫੋਲੋ।